P eighteen ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਖਬਰਾਂ ਦੀ ਸ਼ੁਰੂਆਤ ਕਰਾਂਗੇ ਅਹਿਮ ਖਬਰਾਂ ਦੇ ਨਾਲ। ਪੀਆਰਟੀਸੀ ਅਤੇ ਪਨਬਸ ਦੇ ਮੁਲਾਜ਼ਮਾਂ ਵੱਲੋਂ ਬੁਢਲਾਡਾ ਵਿਖੇ ਦੋ ਘੰਟਿਆਂ ਲਈ ਕੀਤੀ ਗਈ ਗੇਟ ਰੈਲੀ। ਕਿਹਾ, ਜੇਕਰ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਸੰਘਰਸ਼ ਕੀਤਾ ਜਾਵੇਗਾ ਤਿੱਖਾ। ਲੁਧਿਆਣਾ ਦੇ ਵਿੱਚ ਬਾਊਂਸਰ ਦਾ ਹੋਇਆ ਕਤਲ, ਕਬੱਡੀ ਖਿਡਾਰੀ ਦੀ ਮਦਦ ਕਰਨ ਤੇ ਮਾਰੀ ਗਈ ਗੋਲੀ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਪਈ ਫੁੱਟ, ਵੱਡੀ ਗਿਣਤੀ 'ਚ ਕਿਸਾਨ ਆਗੂਆਂ ਨੇ ਜਗਜੀਤ ਸਿੰਘ ਡੱਲੇਵਾਲ ਦਾ ਕੀਤਾ ਵਿਰੋਧ। ਅਤੇ ਸਮਰਾਲਾ ਪੁਲਿਸ ਨੇ ਸਪੈਸ਼ਲ ਨਾਕਾਬੰਦੀ ਕਰ ਦੋ ਪਹੀਆ ਵਾਹਨਾਂ ਦੀ ਕੀਤੀ ਚੈਕਿੰਗ, ਬਿਨਾਂ ਨੰਬਰ ਪਲੇਟ ਦੇ ਵਾਹਨਾਂ ਨੂੰ ਕੀਤਾ ਜ਼ਬਤ। ਤਾਂ ਅੱਜ ਪੀਆਰਟੀਸੀ ਅਤੇ ਪਨਬਸ ਦੇ ਮੁਲਾਜ਼ਮਾਂ ਵੱਲੋਂ ਬੁਢਲਾਡਾ ਦੋ ਘੰਟਿਆਂ ਦੇ ਲਈ ਗੇਟ ਰੈਲੀ ਕੀਤੀ ਗਈ ਹੈ। ਦੱਸ ਦਈਏ ਕਿ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਹੜੇ ਮੁਲਾਜ਼ਮ ਕੱਚੇ ਨੇ ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ। ਉਹਨਾਂ ਦੇ ਨਾਲ ਹੀ ਕਿਹਾ ਹੈ ਕਿ ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੂੰ ਜਲਦ ਹੀ ਰਿਹਾ ਕੀਤਾ ਜਾਵੇ। ਜੇਕਰ ਉਹਨਾਂ ਕਿਹਾ ਕਿ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਬੁਢਲਾਡਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ।
ਦੇਖੋ ਜੀ, ਸਾਡਿਆਂ ਜੋ ਸਾਡੇ ਪੰਜਾਬ ਸਰਕਾਰ ਸਾਡੇ ਵਿਭਾਗ ਦਾ ਜੋ ਨਿੱਜੀਕਰਨ ਕਰਨ ਜਾ ਰਹੀ ਸੀ, ਜਿਸ ਦੇ ਰੋਸ ਵਜੋਂ ਅਸੀਂ ਅਠਾਈ ਗਿਆਰਾਂ ਨੂੰ ਜਿਹੜਾ ਸਾਡਾ ਦੋ ਘੰਟੇ ਜੋ ਬੱਸ ਸਟੈਂਡ ਬੰਦ ਕਰਨ ਦਾ ਪ੍ਰੋਗਰਾਮ ਸੀਗਾ, ਪਰੰਤੂ ਸਰਕਾਰ ਦੇ ਦੁਆਰਾ ਮਿਥੇ ਹੋਏ, ਸਾਡੀ ਮੈਨੇਜਮੈਂਟ ਦੇ ਦੁਆਰਾ ਮਿ- ਮਿਥੇ ਹੋਏ ਪ੍ਰੋਗਰਾਮ ਅਨੁਸਾਰ ਸਾਡੇ ਜਿਹੜੇ ਸਾਥੀ ਸੀ ਉਹਨਾਂ ਨੂੰ ਜੇਲ੍ਹਾਂ ਵਿੱਚੋਂ ਚੱਕ ਲਿਆ ਸੀਗਾ। ਜੋ ਸਾਡਾ ਰੌਲਾ ਕੀ, ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਜਿਹੜੀਆਂ ਸਕੀਮ ਦੀਆਂ ਬੱਸਾਂ ਸੀਗੀਆਂ ਉਹਨਾਂ ਨੂੰ ਮੈਂ ਸਰਕਾਰ ਸਾਡੇ ਵਿਭਾਗ ਦੇ ਵਿੱਚ ਪਾ ਰਹੀ ਸੀ, ਜਿਹਦਾ ਅਸੀਂ ਵਿਰੋਧ ਸਾਡੇ ਜਥੇਬੰਦੀ ਪਹਿਲਾਂ ਵੀ ਕਰਦੀ ਸੀ, ਹੁਣ ਵੀ ਕਰ ਰਹੀ ਹੈਗੀ। ਤੇ ਜੋ ਸਾਡੇ ਸਾਥੀ ਜੇਲ੍ਹਾਂ ਦੇ ਵਿੱਚੋਂ ਚੱਕੇ ਗਏ ਸੀ, ਉਸ ਤੋਂ ਬਾਅਦ ਅਸੀਂ ਹੜਤਾਲ ਕੀਤੀ ਸੀਗੀ। ਹੜਤਾਲ ਕਰਨ ਤੋਂ ਬਾਅਦ ਸਾਡੀ ਸਰਕਾਰ ਨਾਲ ਸਹਿਮਤੀ ਬਣੀ ਸੀ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਤੁਸੀਂ ਬਿਨਾਂ ਨਜਾਇਜ਼ ਪਰਚੇ ਪਾ ਕੇ ਜੇਲ੍ਹਾਂ ਵਿੱਚ ਡੱਕਿਆ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਸ ਤੋਂ ਬਾਅਦ ਅਸੀਂ ਉਹ ਸਾਡੀ ਸਰਕਾਰ ਨੇ ਮੰਗ ਮੰਨ ਲਈ ਸੀਗੀ ਤੇ ਸਾਡੇ ਜਿਹੜੇ ਸਾਥੀ ਸੀ ਰਿਹਾ ਕਰਨਾ ਜਿਹੜਾ ਫੈਸਲਾ ਸੀ ਕੀਤਾ ਸੀਗਾ। ਪਰੰਤੂ ਅੱਜ ਲਗਭਗ ਅਠਾਈ ਉਨੱਤੀ ਦਿਨਾਂ ਤੋਂ ਵੱਧ ਦਾ ਸਮਾਂ ਹੋ ਗਿਆ, ਇੱਕ ਮਹੀਨੇ ਤੋਂ ਜਿਹੜੇ ਸਾਡੇ ਸਾਥੀ ਆ ਉਹ ਜੇਲ੍ਹਾਂ ਦੇ ਵਿੱਚ ਅੱਜ ਵੀ ਬੰਦ ਨੇਗੇ। ਸੋ ਜਿਸ ਦੇ ਰੋਸ ਵਜੋਂ ਸਾਨੂੰ ਗੇਟ ਰੈਲੀ ਕਰਨੀ ਪੈ ਰਹੀ ਹੈਗੀ। ਸਾਡੀ ਜਿਹੜੀ ਮੰਗ ਹੈਗੀ, ਸਾਡੀ ਮੰਗ ਹੈ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਰਿਹਾ ਕੀਤੇ ਹੈਗੇ, ਜੇਲ੍ਹਾਂ ਵਿੱਚ ਡੱਕੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਜਿਹੜੇ ਸਾਡੇ ਸਾਥੀ ਜੇਲ੍ਹਾਂ ਵਿੱਚੋਂ ਰਿਹਾ ਕੀਤੇ ਸੀ ਉਹਨਾਂ ਨੂੰ ਅਜੇ ਤੱਕ ਡਿਊਟੀ ਤੇ ਨਹੀਂ ਲਿਆ, ਤੇ ਉਹਨਾਂ ਨੂੰ ਡਿਊਟੀ ਦੇ ਉੱਪਰ ਲਿਆ ਜਾਵੇ। ਤੇ ਸਾਡੀ ਦੂਸਰੀ ਜਿਹੜੀ ਮੰਗ ਆ ਵੀ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਨੂੰ ਬੰਦ ਕਰਕੇ ਜਿਹੜੇ ਇਸ ਵਿਭਾਗ ਦੇ ਵਿੱਚ ਕੱਚੇ ਮੁਲਾਜ਼ਮ ਕੰਮ ਕਰ ਰਹੇ ਹੈਗੇ ਘੱਟ ਤਨਖਾਹਾਂ ਤੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਰੈਗੂਲਰ ਕੀਤਾ ਜਾਵੇ। ਸੋ ਸਾਡਾ ਅੱਜ ਦਾ ਗੇਟ ਰੈਲੀ ਦਾ ਪ੍ਰੋਗਰਾਮ ਇਹੀ ਸੀਗਾ ਵੀ ਜੋ ਸਾਡੇ ਸਾਥੀ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਸਰਕਾਰ ਰਿਹਾ ਕਰੇ। ਤੇ ਦੂਸਰੀ ਸਾਡੀ, ਜੇਕਰ ਫਿਰ ਵੀ ਕੋਈ ਸਰਕਾਰ ਸਾਡੀ ਮੰਗ ਨਹੀਂ ਮੰਨਦੀ ਤਾਂ ਅਸੀਂ ਨੌ ਤਰੀਕ ਨੂੰ ਸਾਡੀ ਸੰਗਰੂਰ ਵਿਖੇ ਕਨਵੈਨਸ਼ਨ ਹੈਗੀ, ਤੇ ਇਸ ਤੋਂ ਬਾਅਦ ਜੇਕਰ ਫਿਰ ਵੀ ਕੋਈ ਮੰਗਾਂ ਦਾ ਸਾਡੀ ਨਾਲ ਹੱਲ ਨਹੀਂ ਹੁੰਦਾ ਤਾਂ ਸਾਨੂੰ ਹੋ ਸਕਦਾ ਕੋਈ ਹੜਤਾਲ ਵਗੈਰਾ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਕਰਾਂਗੇ।
ਦੇਖੋ ਜੀ, ਅੱਜ ਦੀ ਜਿਹੜੀ ਗੇਟ ਰੈਲੀ ਹੈ ਸਾਡੀ ਛੇ ਇੱਕ ਛੱਬੀ ਦੀ, ਇਹਦਾ ਮੇਨ ਮਕਸਦ ਸਾਡਾ ਇਹ, ਇੱਕ ਤਾਂ ਸਾਡੇ ਜਿਹੜੇ ਸਾਥੀ ਜੇਲ੍ਹਾਂ ਦੇ ਵਿੱਚ, ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ, ਇਰਾਦਾ ਕਤਲ ਦਾ ਪਰਚਾ ਝੂਠਾ ਪਾਇਆ ਹੋਇਆ, ਉਹਨਾਂ ਸਾਥੀਆਂ ਨੂੰ ਬਿਨਾਂ ਸ਼ਰਤ ਰਿਹਾ ਕਰਿਆ ਜਾਵੇ। ਦੂਜੀ ਗੱਲ, ਜਿਹੜੀ ਸਾਡੀ ਪਾਲਿਸੀ ਸਰਕਾਰ ਬਣਾ ਰਹੀ ਹੈ, ਉਹਦੇ ਉੱਤੇ ਪਹਿਰਾ ਨਹੀਂ ਦੇ ਰਹੀ ਸਰਕਾਰ। ਉਹ ਕਿਤੇ ਨਾ ਕਿਤੇ ਸਾਡੀਆਂ ਮੰਗਾਂ ਹੱਕੀ ਤੇ ਵਾਜਬ ਨੇ। ਜੇਕਰ ਇਹ ਨਹੀਂ ਮੰਨੀਆਂ ਜਾਂਦੀਆਂ ਤੇ ਸਾਡੇ ਸਾਥੀ ਨਹੀਂ ਛੱਡੇ ਜਾਂਦੇ, ਫਿਰ ਸਾਡੀ ਕਨਵੈਨਸ਼ਨ ਹੈ ਸੰਗਰੂਰ ਦੇ ਵਿੱਚ ਨੌ ਇੱਕ ਛੱਬੀ ਨੂੰ, ਉਹਦੇ ਵਿੱਚ ਅਸੀਂ ਐਸਐਸਪੀ ਸੰਗਰੂਰ ਨੂੰ ਲਿਖਤੀ ਪੱਤਰ ਦੇਵਾਂਗੇ, ਮੰਗ ਪੱਤਰ, ਵੀ ਸਾਡੇ ਬੰਦੇ ਨੇ ਜਿਹੜੇ ਬਿਨਾਂ ਸ਼ਰਤ ਰਿਹਾ ਕੀਤੇ ਜਾਣ। ਜੇਕਰ ਫਿਰ ਵੀ ਕੋਈ ਸਾਰਥਕ ਹੱਲ ਨਹੀਂ ਕੱਢਦੀ ਮੈਨੇਜਮੈਂਟ ਜਾਂ ਪ੍ਰਸ਼ਾਸਨ, ਫਿਰ ਅਸੀਂ ਉੱਥੇ ਧਰਨਾ ਜਿਹੜਾ ਉਹ ਅਣਮਿੱਥੇ ਸਮੇਂ ਦਾ ਲਾਵਾਂਗੇ। ਜੇਕਰ ਫਿਰ ਵੀ ਕੋਈ ਗੱਲ ਨਹੀਂ ਬਣਦੀ, ਫਿਰ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾ ਕੇ ਪੂਰਨ ਤੌਰ ਤੇ ਤਿੱਖੇ ਤੋਂ ਤਿੱਖੇ ਸੰਘਰਸ਼ ਕਰਾਂਗੇ ਤੇ ਆਉਣ ਵਾਲੀਆਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਫਿਰ ਅਸੀਂ ਇਹਨਾਂ ਨੂੰ ਭੰਬੂ ਤਾਰੇ ਦਿਖਾਵਾਂਗੇ। ਜੋ ਸਾਥੋਂ ਸਰਿਆ ਫਿਰ ਅਸੀਂ ਉਹ ਕਰਾਂਗੇ, ਕਿਉਂਕਿ ਅਸੀਂ ਅੱਕੇ ਪਏ ਹਾਂ। ਬਹੁਤ ਸਮਾਂ ਹੋ ਗਿਆ ਸਾਡੇ ਸਾਥੀ ਅੰਦਰ ਬੰਦ ਨੇ, ਬਿਨਾਂ ਗੱਲ ਤੋਂ ਉਹਨਾਂ ਨੂੰ ਅੰਦਰ ਤਾੜਿਆ ਹੋਏਗਾ। ਤਾਂ ਕਰਕੇ ਸਾਨੂੰ ਜਲੀਲਗੀ ਦਾ ਬਹੁਤ ਸਾਹਮਣਾ ਕਰਨਾ ਪੈ ਰਿਹਾ ਹੈ। ਜੇ ਸਾਡੀਆਂ ਇਹਨਾਂ ਗੱਲਾਂ ਕੰਨੀ ਸਰਕਾਰ ਨਹੀਂ ਧਿਆਨ ਦਿੰਦੀ, ਫਿਰ ਅਸੀਂ ਮਜਬੂਰਨ ਭਾਈ ਕੁਛ ਨਾ ਕੁਛ ਕਰਕੇ, ਆਪਦਾ ਹੀਲਾ ਵਸੀਲਾ ਕਰਕੇ ਤਿੱਖਾ ਸੰਘਰਸ਼ ਜ਼ਰੂਰ ਕਰਾਂਗੇ।
P T N news ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਸਮਰਾਲਾ ਪੁਲਿਸ ਦੇ ਵੱਲੋਂ ਸਮਰਾਲਾ ਦੇ ਮੇਨ ਚੌਂਕ ਦੇ ਵਿੱਚ ਸਪੈਸ਼ਲ ਨਾਕਾ ਲਗਾ ਕੇ ਦੋ ਪਹੀਆ ਵਾਹਨ ਦੀ ਚੈਕਿੰਗ ਕੀਤੀ ਗਈ। ਬਿਨਾਂ ਨੰਬਰ ਪਲੇਟ ਦੇ ਦੋ ਪਹੀਆ ਵਾਹਨਾਂ ਨੂੰ ਜ਼ਬਤ ਕੀਤਾ ਗਿਆ। ਚੈਕਿੰਗ ਦੇ ਦੌਰਾਨ ਇੱਕ ਘੰਟੇ ਦੇ ਲਈ ਦਰਜਨ ਦੇ ਲਗਭਗ ਚਲਾਨ ਵੀ ਕੀਤੇ ਗਏ। ਇਸ ਮੌਕੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਸਮਰਾਲਾ ਦੇ ਮੇਨ ਚੌਂਕ ਦੇ ਵਿੱਚ ਸਪੈਸ਼ਲ ਨਾਕਾ ਲਗਾਇਆ ਗਿਆ ਹੈ, ਜਿਸ ਦੌਰਾਨ ਦੋ ਪਹੀਆ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦੋ ਪਹੀਆ ਵਾਹਨ ਜਿਨ੍ਹਾਂ ਦੇ ਨੰਬਰ ਪਲੇਟ ਨਹੀਂ ਹਨ, ਉਹਨਾਂ ਦੇ ਉਹਨਾਂ ਨੂੰ ਕਸਟਡੀ ਦੇ ਵਿੱਚ ਲੈ ਕੇ ਬੰਦ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜਿਹੜੇ ਨਾਬਾਲਗ ਬੱਚੇ ਦੋ ਪਹੀਆ ਵਾਹਨ ਚਲਾ ਰਹੇ ਨੇ, ਉਹਨਾਂ ਨੂੰ ਵੀ ਜ਼ਬਤ ਕੀਤਾ ਜਾਵੇਗਾ ਤੇ ਕਾਨੂੰਨ ਦੇ ਮੁਤਾਬਕ ਦਸ ਹਜ਼ਾਰ ਰੁਪਏ ਦੇ ਕਰੀਬ ਜੁਰਮਾਨਾ ਵੀ ਲੱਗੇਗਾ। ਸਮਰਾਲਾ ਤੋਂ ਪਰਵਿੰਦਰ ਵਰਮਾ ਦੀ ਰਿਪੋਰਟ।
ਸਰ, ਅੱਜ ਚੌਂਕ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਕੀ ਕਾਰਨ ਹੈ ਜੀ?
ਇਹਨਾਂ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਮੈਂ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਆ ਸਮਰਾਲੇ ਵੀ ਤੇ ਮਾਛੀਵਾੜਾ ਸਾਹਿਬ ਵੀ। ਜਿਹੜੇ ਟੂ ਵੀਲਰ ਨੇ, ਜਿਹੜੇ ਖਾਸ ਕਰਕੇ ਬਿਨਾਂ ਨੰਬਰ ਪਲੇਟਾਂ ਤੋਂ ਆ, ਉਹਨਾਂ ਨੂੰ ਬੰਦ ਕਰ ਰਹੇ ਆ। ਜੇ ਅੰਡਰ ਏਜ ਕੋਈ ਡਰਾਈਵਿੰਗ ਕਰ ਰਿਹਾ, ਉਹਦਾ ਜਾਂ ਉਹਦੇ ਖਿਲਾਫ ਵੀ ਜਿਹੜੀ ਹੈ ਬਿਲਕੁਲ ਉਹਦਾ ਮੋਟਰਸਾਈਕਲ ਵਹੀਕਲ ਕੰਪਾਊਂਡ ਕਰਾਂਗੇ ਤੇ ਉਹਦੇ ਖਿਲਾਫ ਤਗੜੀ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜਿਹਦੇ ਚ ਉਹਨੂੰ ਮਿਨੀਮਮ ਦਸ ਹਜ਼ਾਰ ਰੁਪਏ ਜੁਰਮਾਨਾ ਹੋਊਗਾ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ।
ਸਰ।
ਵਹੀਕਲਸ ਵਗੈਰਾ ਤੇ ਰਿਫਲੈਕਟਰ ਵਗੈਰਾ ਵੀ ਲਗਾਏ ਜਾ ਰਹੇ ਆ ਜੀ?
ਨਹੀਂ, ਉਹ ਅਸੀਂ ਉਹ ਵੀ ਨਾਲ ਨਾਲ ਕਰਾਂਗੇ, ਉਹ ਕੱਲ ਸਵੇਰੇ ਉਹਨੂੰ ਮੁਹਿੰਮ ਨੂੰ ਸ਼ੁਰੂ ਕਰਾਂਗੇ।
ਸਰ, ਜਿਹੜੇ ਫੋਰ ਵੀਲਰ ਵਗੈਰਾ ਨੇ, ਉਹਨਾਂ ਦੀ ਚੈਕਿੰਗ ਵਗੈਰਾ ਵੀ ਕੀਤੀ ਜਾ ਰਹੀ ਹੈ ਜੀ, ਸਮਾਨ ਵਗੈਰਾ ਦੀ?
ਜਿਹੜੀ ਸਸਪੈਕਟਡ ਗੱਡੀਆਂ ਨੇ ਫੋਰ ਵੀਲਰ, ਉਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਆ। ਮੈਕਸਿਮਮ ਜਿਹੜੀ ਅਸੀਂ ਟੂ ਵੀਲਰ ਦੀ ਚੈਕਿੰਗ ਜ਼ਿਆਦਾ ਅੱਜ ਕਰ ਰਹੇ ਹਾਂ।
ਸਰ, ਕੋਈ ਇਨਪੁਟ ਵਗੈਰਾ ਮਿਲੀ ਸੀਗੀ ਜੀ?
ਨਹੀਂ ਨਹੀਂ, ਕੋਈ ਇਨਪੁਟ ਨਹੀਂ, ਇਹ ਰੂਟੀਨ ਚੈਕਿੰਗ ਹੀ ਆ।
ਇਹ ਸਰ ਸਮਰਾਲੇ ਦੇ ਵਿੱਚ ਸਿਰਫ ਚੌਂਕ ਦੇ ਵਿੱਚ ਕੀਤੀ ਜਾ ਰਹੀ ਹੈ ਜਾਂ ਹੋਰ?
ਨਹੀਂ ਨਹੀਂ, ਸਮਰਾਲੇ ਸ਼ਹਿਰ ਚ ਅੱਡ ਅੱਡ ਜਗ੍ਹਾ ਤੇ ਸ਼ਿਫਟਿੰਗ ਸਾਡੀ ਨਾਕੇਬੰਦੀ।
ਤਾਂ ਲੁਧਿਆਣਾ ਦੇ ਵਿੱਚ ਦਿਨ ਦਿਹਾੜੇ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕੀਤੇ ਜਾਣ ਦਾ ਮਾਮਲਾ ਸਾਹਮਣੇ ਆ ਰਿਹਾ, ਜੋ ਕਿ ਇੱਕ ਕਬੱਡੀ ਖਿਡਾਰੀ ਦੀ ਮਦਦ ਕਰਦਾ ਸੀ। ਦੱਸ ਦਈਏ, ਇਸ ਦੁਸ਼ਮਣੀ ਦੇ ਕਾਰਨ ਮੁਲਜ਼ਮਾਂ ਨੇ ਜਗਰਾਉਂ ਦੇ ਮਾਣੂਕੇ ਪਿੰਡ ਦੇ ਵਿੱਚ ਅਨਾਜ ਮੰਡੀ ਨੇੜੇ ਉਸ ਤੇ ਗੋਲੀ ਚਲਾ ਦਿੱਤੀ। ਗੋਲੀ ਲੱਗਣ ਤੋਂ ਬਾਅਦ ਉਹ ਮੌਕੇ ਤੇ ਹੀ ਡਿੱਗ ਪਿਆ, ਜਿਸ ਨੂੰ ਕਿ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੇ ਦੌਰਾਨ ਮ੍ਰਿਤਕ ਉਸ ਨੂੰ ਐਲਾਨ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਬੱਤੀ ਸਾਲਾ ਗਗਨਦੀਪ ਸਿੰਘ ਦੇ ਵਜੋਂ ਹੋਈ ਹੈ। ਰਿਪੋਰਟਾਂ ਮੁਤਾਬਕ ਗਗਨਦੀਪ ਸਿੰਘ ਪਿੰਡ ਦੇ ਇੱਕ ਨੌਜਵਾਨ ਕਬੱਡੀ ਖਿਡਾਰੀ ਦਾ ਸਮਰਥਨ ਕਰਦਾ ਸੀ ਤੇ ਇਸੇ ਗੱਲ ਨੂੰ ਲੈ ਕੇ ਉਸ ਦੀ ਪਿੰਡ ਦੇ ਕੁਝ ਹੋਰ ਨੌਜਵਾਨਾਂ ਦੇ ਨਾਲ ਦੁਸ਼ਮਣੀ ਸੀ। ਜਦ ਗਗਨਦੀਪ ਸਿੰਘ ਸੋਮਵਾਰ ਦੁਪਹਿਰ ਨੂੰ ਸਾਥੀਆਂ ਦੇ ਨਾਲ ਅਨਾਜ ਮੰਡੀ ਪਹੁੰਚਿਆ ਤਾਂ ਦੂਜੇ ਗੁੱਟ ਦੇ ਲਗਭਗ ਚਾਰ ਨੌਜਵਾਨ ਪਹਿਲਾਂ ਹੀ ਉੱਥੇ ਮੌਜੂਦ ਸੀਗੇ। ਵੱਡੀ ਭੀੜ ਨੂੰ ਦੇਖ ਕੇ ਮੁਲਜ਼ਮਾਂ ਨੇ ਆਪਣੇ ਹਥਿਆਰ ਕੱਢ ਲਏ ਅਤੇ ਗੋਲੀਆਂ ਚਲਾ ਦਿੱਤੀਆਂ। ਪੀੜਤ ਪਰਿਵਾਰ ਨੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦੇ ਪੁੱਤਰ ਦੀ ਹੱਤਿਆ ਕਬੱਡੀ ਖਿਡਾਰੀ ਨਾਲ ਪੁਰਾਣੀ ਰੰਜਿਸ਼ ਦੇ ਕਾਰਨ ਕੀਤੀ ਗਈ ਹੈ। ਸੂਚਨਾ ਮਿਲਣ ਤੇ ਪੁਲਿਸ ਸਟੇਸ਼ਨ ਦੇ ਇੰਚਾਰਜ ਕੁਲਦੀਪ ਸਿੰਘ ਮੌਕੇ ਤੇ ਪਹੁੰਚੇ, ਸਥਿਤੀ ਦਾ ਜਾਇਜ਼ਾ ਲਿਆ ਤੇ ਹੁਣ ਪੁਲਿਸ ਟੀਮਾਂ ਮੁਲਜ਼ਮ ਨੂੰ ਫੜਨ ਦੇ ਲਈ ਮਾਣੂਕੇ ਪਿੰਡ ਵਿੱਚ ਛਾਪੇਮਾਰੀ ਕਰ ਰਹੀਆਂ ਨੇ। ਫਿਰੋਜ਼ਪੁਰ ਵਿਖੇ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਂ ਸਾਲਾਂ ਬੱਚੇ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ। ਜਦ ਉਸ ਨੂੰ ਹਾਰਟ ਅਟੈਕ ਆਇਆ ਤਾਂ ਉਹ ਪਤੰਗ ਉਡਾ ਰਿਹਾ ਸੀ। ਮ੍ਰਿਤਕ ਬੱਚੇ ਦੀ ਪਛਾਣ ਮਨਮੀਤ ਸ਼ਰਮਾ ਦੇ ਵਜੋਂ ਹੋਈ ਹੈ, ਜੋ ਕਿ ਨੌਂ ਸਾਲ ਦਾ ਸੀ ਤੇ ਦੂਸਰੀ ਜਮਾਤ ਵਿੱਚ ਪੜ੍ਹਦਾ ਸੀ। ਹਾਲ ਹੀ ਦੇ ਵਿੱਚ ਛੁੱਟੀਆਂ ਮਨਾਉਣ ਦੇ ਲਈ ਬਜੀਦਪੁਰ ਵਿੱਚ ਆਪਣੇ ਨਾਨਕੇ ਘਰ ਆਇਆ ਹੋਇਆ ਸੀ। ਛੁੱਟੀਆਂ ਦੇ ਦੌਰਾਨ ਨਾਨੀ ਦੇ ਘਰ ਗਿਆ ਸੀ। ਘਟਨਾ ਵਾਲੇ ਦਿਨ ਮਨਮੀਤ ਦੀ ਛਾਤੀ ਵਿੱਚ ਦਰਦ ਉੱਠਿਆ ਜਦ ਉਹ ਪਤੰਗ ਉਡਾਉਣ ਦੇ ਵਿੱਚ ਰੁੱਝਿਆ ਹੋਇਆ ਸੀ। ਪਤੰਗ ਉਡਾਉਂਦੇ ਸਮੇਂ ਉਸ ਨੂੰ ਅਚਾਨਕ ਦਿਲ ਦਾ ਦੌਰਾ ਪਿਆ, ਉਹ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਪਿਆ। ਆਸ-ਪਾਸ ਦੇ ਲੋਕ ਤੁਰੰਤ ਉਸ ਦੀ ਮਦਦ ਦੇ ਲਈ ਦੌੜੇ, ਪਰ ਉਹ ਉੱਠਣ ਦੇ ਵਿੱਚ ਅਸਮਰੱਥ ਸੀ। ਸਥਾਨਕ ਪਿੰਡ ਵਾਸੀਆਂ ਨੇ ਤੁਰੰਤ ਬੱਚੇ ਨੂੰ ਨੇੜਲੇ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਕਿ ਡਾਕਟਰਾਂ ਨੇ ਬੱਚੇ ਦੀ ਜਾਂਚ ਕੀਤੀ, ਪਰ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਫੁੱਟ ਪੈਣ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂਆਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦਾ ਵਿਰੋਧ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਹ ਐਲਾਨ ਪਟਿਆਲਾ ਦੇ ਬਹਾਦਰਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਕਰਕੇ ਕੀਤਾ ਗਿਆ। ਇਸ ਮੌਕੇ ਕਿਸਾਨੀ ਅੰਦੋਲਨ ਦੇ ਦੌਰਾਨ ਫੰਡਾਂ ਨੂੰ ਲੈ ਕੇ ਹਿਸਾਬ ਕਿਤਾਬ ਨਾ ਦੇਣ ਦੇ ਗੰਭੀਰ ਦੋਸ਼ ਵੀ ਲਗਾਏ ਗਏ ਨੇ। ਉੱਥੇ ਹੀ ਇਕੱਠੇ ਹੋਏ ਕਿਸਾਨ ਆਗੂਆਂ ਨੇ ਦਲਬੀਰ ਸਿੰਘ ਸਿੱਧੂਪੁਰ ਨੂੰ ਕਨਵੀਨਰ ਬਣਾਇਆ। ਇਸ ਮੌਕੇ ਕਿਸਾਨ ਆਗੂ ਨੇ ਕਿਹਾ ਹੈ ਕਿ ਪਿਛਲੇ ਛੇ ਸੱਤ ਸਾਲਾਂ ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਪ੍ਰਧਾਨਗੀ ਦੀ ਚੋਣ ਨਹੀਂ ਹੋਈ ਹੈ। ਉਹਨਾਂ ਕਿਹਾ ਹੈ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਲਗਾਇਆ ਗਿਆ ਧਰਨਾ ਜਗਜੀਤ ਸਿੰਘ ਡੱਲੇਵਾਲ ਦਾ ਫੈਸਲਾ ਸੀ, ਜੋ ਕਿ ਅਸਫਲ ਰਿਹਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹਦਾ ਅੱਜ ਕੱਲ੍ਹ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਅੱਜ ਦਾ ਜਿਹੜਾ ਕਦਮ ਚੱਕਿਆ ਲੋਕਾਂ ਨੇ, ਇਹ ਸੋਚ ਕੇ ਚੱਕਿਆ ਹੈ ਵੀ ਜਿਹੜੀ ਸਾਡੀ ਚੋਣ ਹੋਈ ਹੈ ਪੰਜਾਬ ਦੀ, ਉਹ ਉਹਨੂੰ ਸੱਤ ਅੱਠ ਸਾਲ ਹੋ ਗਏ, ਸਤਾਰਾਂ ਸ਼ਾਇਦ ਹੋਈ ਹੈ, ਵੀ ਮੁੜ ਕੇ ਉਦੋਂ ਬਾਅਦ ਚੋਣ ਨਹੀਂ ਕਰਾਈ। ਸੰਵਿਧਾਨ ਦੇ ਤੌਰ ਤੇ ਉਹ ਗਲਤ ਹੈ ਸਾਰਾ ਸਿਸਟਮ ਜਿਹੜਾ ਉਹਨਾਂ ਨੇ ਕਰਿਆ। ਚੋਣ ਪਹਿਲਾਂ ਸਾਡੀ ਦੋ ਸਾਲ ਬਾਅਦ ਹੁੰਦੀ ਸੀ ਪਸੌਰਾ ਸਿੰਘ ਵਕਤ, ਡੱਲੇਵਾਲ ਨੇ ਤਿੰਨ ਸਾਲ ਹੀ ਕਰਤੀ। ਤਿੰਨ ਸਾਲ ਤੇ ਅਸੀਂ ਬਾਰ-ਬਾਰ ਕਹਿੰਦੇ ਰਹੇ ਪ੍ਰਧਾਨ ਜੀ ਕੋਰਮ ਪੂਰਾ ਕਰੋ, ਚਾਹੇ ਉਹ ਬਲਾਕਾਂ ਦਾ ਕੋਰਮ ਹੈ, ਚਾਹੇ ਉਹ ਜ਼ਿਲ੍ਹੇ ਦਾ ਕੋਰਮ ਹੈ, ਚਾਹੇ ਉਹ ਪੰਜਾਬ ਦਾ ਹੈ। ਇਹਦੇ ਵਿੱਚ ਆਪਾਂ ਨੂੰ ਵੱਡੀ ਇੱਕ ਮਤਲਬ ਆ ਰਹੀ ਹੈ ਸਮੱਸਿਆ ਕੋਰਮ ਕਰਕੇ। ਪਰ ਡੱਲੇਵਾਲ ਸਾਹਿਬ ਨੇ ਸਾਡੀ ਗੱਲ ਇਹ ਤੇ ਨਹੀਂ ਸੁਣੀ, ਅਣਗੌਲੀ ਕਰਦਾ ਰਿਹਾ। ਛੇਕੜੇ ਇਸ ਗੱਲ ਨੂੰ ਛੱਡ ਕੇ ਸੰਵਿਧਾਨ ਤੋਂ ਉਲਟ ਡੱਲੇਵਾਲ ਸਾਹਿਬ ਨੇ ਮੈਂਬਰਸ਼ਿਪ ਕੱਟਣ ਚੋਣ ਤੋਂ ਜਵਾਬ ਮੁਰਕਰ ਹੋ ਗਿਆ ਤੇ ਉਹਨਾਂ ਨੇ ਸਾਨੂੰ ਹਜ਼ਾਰ ਰੁਪਇਆ ਪਿੰਡ ਨੂੰ ਲਾਤਾ ਸਿੱਧਾ ਵੀ ਬਾਰਾਂ ਹਜ਼ਾਰ ਭਾਈ ਤੁਸੀਂ ਫੰਡ ਦਿਓ, ਮੈਂਬਰਸ਼ਿਪ ਵਾਲੀ ਤਾਂ ਗੱਲ ਹੀ ਦੂਰ ਚਲੀ ਗਈ ਵੀ ਬਾਰਾਂ ਹਜ਼ਾਰ ਫੰਡ ਦਿਓ। ਹੁਣ ਉਹ ਬਾਰਾਂ ਹਜ਼ਾਰ ਫੰਡ ਦੇ ਵਿੱਚ ਅਸੀਂ ਕਾਫੀ ਕਿਸਾਨਾਂ ਨੇ ਤੋਂ ਨਫ਼ਰਤ ਵੱਟੀ ਵੀ ਠੀਕ ਹੈ ਸਾਤੋਂ ਬਾਰਾਂ ਹਜ਼ਾਰ ਤਾਂ ਤੁਸੀਂ ਲੈ ਲਵੋ, ਪਰ ਸਾਨੂੰ ਨਾਲ ਨਾਲ ਹਿਸਾਬ ਬਾਰੇ ਤਾਂ ਦੱਸ ਦਿਓ ਵੀ ਆਪਣਾ ਹਿਸਾਬ ਕੀ ਹੈ, ਵੀ ਕਿੰਨੇ ਜ਼ਿਲ੍ਹਿਆਂ ਦੇ ਪੈਸੇ ਆ ਗਏ, ਕਿੰਨੇ ਜ਼ਿਲ੍ਹਿਆਂ ਦੇ ਪੈਸੇ ਨਹੀਂ ਆਏ, ਵੀ ਉਹ ਸਾਨੂੰ ਪਤਾ ਤਾਂ ਲੱਗ ਜਾਵੇ। ਉੱਥੇ ਜਦ ਇਹ ਗੱਲ ਆਈ ਹਿਸਾਬ ਦੀ, ਉੱਥੇ ਉਹਨਾਂ ਨੇ ਸਾਨੂੰ ਇਹ ਗੱਲ ਕਹਿਤੀ, ਕਾਕਾ ਸਿੰਘ ਕਹਿਣ ਲੱਗਿਆ ਵੀ ਇੱਕ ਲੱਖ ਸੱਠ ਹਜ਼ਾਰ ਮੇਰਾ ਚੱਲ ਗਿਆ, ਡੱਲੇਵਾਲ ਸਾਹਿਬ ਕਹਿੰਦਾ ਵੀ ਦੋ ਲੱਖ ਮੇਰਾ ਵੀ ਚੱਲਿਆ ਗਿਆ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਪੈਸਾ ਇਹਨਾਂ ਨੇ ਇਕੱਠਾ ਕਰਿਆ ਹੈ ਵੀ ਇਹ ਤਾਂ ਸੰਵਿਧਾਨ ਦੀ ਜਮਹੂਰੀਅਤ ਦੀ ਜਿਵੇਂ ਮੰਨ ਲਓ ਵੀ ਇਹਨਾਂ ਨੇ ਅਣਥੀਰ ਕਰੀ ਹੈ, ਬਿਲਕੁਲ ਤੀਨ ਕਰੀ ਹੈ। ਕਿਉਂ ਸੈਕਟਰੀ ਦੇ ਲਵੇ ਪੈਸਾ ਜਿਹੜਾ ਸਾਡਾ ਖਜ਼ਾਨਚੀ ਬਣਿਆ ਪੰਜਾਬ ਦਾ, ਉਹਦੇ ਕੋਲੇ ਪੈਸਾ ਜਾਣਾ ਚਾਹੀਦਾ। ਅੱਜ ਤੱਕ ਉਹ ਉਹਦੇ ਲਵੇ ਸੱਤ ਸਾਲ ਦੇ ਵਿੱਚ ਕੋਈ ਪੈਸਾ ਨਹੀਂ ਗਿਆ ਖਜ਼ਾਨਚੀ ਕੋਲੇ। ਖਜ਼ਾਨਚੀ ਉਹ ਨੌ ਦਾ ਕਾਗਜ਼ਾਂ 'ਚ ਖਜ਼ਾਨਚੀ ਹੈ, ਸਾਨੂੰ ਨਹੀਂ ਪੈਸਾ ਕਿੱਥੇ ਜਾਂਦਾ, ਕੌਣ ਰੱਖਦਾ, ਨਾ ਕੋਈ ਸਾਨੂੰ ਹਿਸਾਬ ਦਿੰਦਾ ਜਾਂ ਪੁੱਛਦੇ ਆ, ਤੇ ਨਾ ਇਹ ਕੋਈ ਦੱਸਦਾ ਵੀ ਭਾਈ ਮਤਲਬ ਪੈਸੇ ਚੱਲੇ ਕਿੱਥੇ ਨੇ। ਇਹਦਾ ਕੋਈ ਹਿਸਾਬ ਹੀ ਨਹੀਂ ਹੁੰਦਾ ਵੀ ਮੈਂ ਕਹਿੰਦਾ ਜਾ ਕੇ ਜੀ ਮੇਰੇ ਦਾ ਦੋ ਲੱਖ ਮੇਰੇ ਕੋਲੋਂ ਚੱਲ ਗਿਆ। ਸਭ ਵੱਡੀ ਸਮੱਸਿਆ ਲੋਕਾਂ ਨੇ ਸਵਾਲ ਕਰਨੇ ਨੇ ਪਿੰਡਾਂ 'ਚ ਵੀ ਅਸੀਂ ਮਤਲਬ ਮੰਗਦਿਆਂ ਵਾਂਗੂ ਫੰਡ ਇਕੱਠਾ ਕਰਕੇ ਲੈ ਕੇ ਜਾਂਦੇ ਹਾਂ ਪਿੰਡਾਂ 'ਚੋਂ, ਭਾਈ ਸਾਹਿਬ ਤੁਸੀਂ ਆ ਜਾਣ ਦਿਓ ਫੰਡ, ਪਰ ਸਾਨੂੰ ਐਂ ਤਾਂ ਦੱਸ ਦਿਓ ਵੀ ਫੰਡ ਦੇ ਵਿੱਚੋਂ ਕਿੱਥੇ ਕਿਹੜੇ ਜ਼ਿਲ੍ਹੇ 'ਚੋਂ ਕਿੰਨੇ ਆਏ ਨੇ, ਕਿੱਥੇ ਉਹ ਲੱਗੇ ਨੇ, ਸਾਨੂੰ ਹੁਣ ਤਾਈਂ ਨਹੀਂ ਦੱਸਿਆ। ਇਸ ਗੱਲ ਤੋਂ ਅਸੀਂ ਇਹ ਕਦਮ ਚੱਕ ਲਿਆ ਵੀ ਅਸੀਂ ਅੱਜ ਕਮੇਟੀ ਬਣਾ ਕੇ ਕਮੇਟੀ ਬਣਾ ਕੇ ਦਲਵੀਰ ਸਿੰਘ ਨੂੰ ਅਸੀਂ ਕਮਿਊਨੀਅਰ ਬੜਾ ਕਮਿਊਨੀਅਰ ਚੁਣ ਰਹੇ ਹਾਂ ਵੀ ਮਤਲਬ ਛੇ ਮਹੀਨੇ ਸਾਡਾ ਕੰਮ ਚਲਾਉਣਗੇ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਕਮੇਟੀ ਹੈ ਮੈਂਬਰਸ਼ਿਪ ਕੱਟ ਕੇ ਉਸ ਤੋਂ ਬਾਅਦ ਸੋਚਾਂਗੇ ਵੀ ਪ੍ਰਧਾਨ।
ਸੰਗਰੂਰ ਦੇ ਵਿੱਚ ਨਗਰ ਕੌਂਸਲ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਨਹੀਂ ਬਣੀ ਸੀ, ਉਸ ਦੀਆਂ ਚੋਣਾਂ ਤੋਂ ਅੱਠ ਮਹੀਨੇ ਬਾਅਦ ਵੀ ਸ਼ਹਿਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਨਗਰ ਕੌਂਸਲ ਦੇ ਵੱਖ-ਵੱਖ ਕੌਂਸਲਰਸ ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਮੁੜ ਤੋਂ ਹੰਗਾਮਾ ਦੇਖਣ ਨੂੰ ਮਿਲਿਆ। ਮੀਟਿੰਗ ਦੇ ਵਿੱਚ ਹੰਗਾਮੇ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੌਂਸਲਰਸ ਨੇ ਦੂਜੇ ਕੌਂਸਲਰ ਤੇ ਆਰੋਪ ਲਗਾਉਂਦੇ ਹੋਏ ਕਿਹਾ ਹੈ ਕਿ ਅੱਜ ਮੀਟਿੰਗ ਦੇ ਵਿੱਚ ਹਰ ਵਾਰਡ ਨੂੰ ਲੱਖਾਂ ਰੁਪਏ ਵਿਕਾਸ ਕਾਰਜ ਲਈ ਦੇਣ ਦੇ ਮਤੇ ਪਾਸ ਕੀਤੇ ਗਏ, ਪਰ ਮੁੱਖ ਤੌਰ ਤੇ ਚਾਰ ਵਾਰਡ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਸਾਡੇ ਵਾਰਡਾਂ ਦੇ ਵਿੱਚ ਵੀ ਵਿਕਾਸ ਕਾਰਜ ਅਤੇ ਬਾਕੀ ਸਫਾਈ ਦੇ ਕਾਰਜ ਹੋਣ ਵਾਲੇ ਨੇ, ਜਿਸ ਦੇ ਲਈ ਉਹਨਾਂ ਨੂੰ ਫੰਡ ਦੀ ਜ਼ਰੂਰਤ ਹੈ, ਪਰ ਸਿਰਫ ਚਾਰ ਵਾਰਡਾਂ ਨੂੰ ਛੱਡ ਕੇ ਆਪਣੀ ਰਾਜਨੀਤੀ ਕਰਦੇ ਹੋਏ ਉਹਨਾਂ ਇਲਜ਼ਾਮ ਲਗਾਏ ਕਿ ਉਹਨਾਂ ਦੇ ਵਾਰਡ ਦਾ ਨੁਕਸਾਨ ਕੀਤਾ ਜਾ ਰਿਹਾ ਹੈ। ਤੇ ਨਾਲ ਹੀ ਨਗਰ ਕੌਂਸਲ ਦੇ ਪ੍ਰਧਾਨ ਦਾ ਇਸ ਮੌਕੇ ਤੇ ਕਹਿਣਾ ਰਿਹਾ ਹੈ ਕਿ ਕਈ ਮੁੱਦਿਆਂ ਤੇ ਚਰਚਾ ਹੋਈ ਹੈ, ਕੁਝ ਮੁੱਦਿਆਂ ਤੇ ਫੈਸਲੇ ਹੋਣੇ ਬਾਕੀ ਹੈ। ਉਹਨਾਂ ਕਿਹਾ ਹੈ ਕਿ ਚਾਹੇ ਸੰਗਰੂਰ ਦੇ ਘੰਟਾਘਰ ਦੀ ਸਾਂਭ ਸੰਭਾਲ ਰੱਖਣ ਵਾਲੇ ਵਿਅਕਤੀ ਦੀ ਤਨਖਾਹ 'ਚ ਵਾਧਾ ਕਰਨਾ ਹੈ ਅਤੇ ਹੋਰ ਕਈ ਰਜਿਸਟਰੀਆਂ ਸੰਬੰਧਿਤ ਮਾਮਲੇ ਤੇ ਚਰਚਾ ਕੀਤੀ ਗਈ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ ਦੀ ਰਿਪੋਰਟ।
ਮਤੇ ਤਾਂ ਜਿੱਦਾਂ ਕਿ ਅਸੀਂ ਨਾ ਪਿਛਲੀ ਵਾਰ ਮੀਟਿੰਗ ਰੱਖੀ ਸੀਗੀ, ਉਹਦੇ ਵਿੱਚ ਉਨੱਤੀ ਵਾਰਡ ਸੀਗੇ। ਅਸੀਂ ਅ, ਪਹਿਲੇ ਦਿਨ ਤੋਂ ਇਹ ਇਹ ਸੋਚ ਕੇ ਕੰਮ ਕਰਦੇ ਹਾਂ ਵੀ ਅਸੀਂ ਕਿਸੇ ਵਾਰਡ ਨੂੰ ਵੀ ਅ, ਬਾਹਰ ਨਹੀਂ ਰੱਖਦੇ। ਜਿਹੜਾ ਵੀ ਅ, ਮਤਾ ਪਾਉਂਦੇ ਹਾਂ, ਜਿੱਦਾਂ ਪੰਜ ਪੰਜ ਲੱਖ ਰੁਪਇਆ ਹਾਲੇ ਪਾਸ ਹੋ ਕੇ ਨਹੀਂ ਆਇਆ, ਉਹ ਅਸੀਂ ਹਰੇਕ ਵਾਰਡ ਲਈ ਰੱਖਿਆ ਸੀ। ਇਹਨਾਂ ਨੇ ਰਿਕੋਰਾਈ ਮੀਟਿੰਗ ਜਿਹੜੀ ਰੱਖੀ ਹੈ, ਇਹਦੇ ਵਿੱਚ ਇੱਕ ਵੀਹ ਵੀਹ ਲੱਖ ਰੁਪਇਆ ਹਰੇਕ ਵਾਰਡ ਨੂੰ ਦਿੱਤਾ ਜਾਣ ਦਾ ਇਹਨਾਂ ਨੇ ਵਿੱਚ ਮਤਾ ਪਾਇਆ ਸੀਗਾ ਤੇ ਉਹਦੇ ਵਿੱਚ ਇਹਦੇ ਵਿੱਚ ਇਹਨਾਂ ਨੇ ਚਾਰ ਵਾਰਡ ਵਿੱਚੋਂ ਕੱਢਤੇ ਸੀਗੇ। ਇੱਕ ਉਹਦੇ ਵਿੱਚ ਖੁਦ ਮੇਰਾ ਵਾਰਡ ਸੀਗਾ ਤੇ ਇੱਕ ਸਾਡੇ ਸਤਿੰਦਰ ਸੈਣੀ ਜੀ ਦਾ ਸੀਗਾ ਤੇ ਹਰਮਨ ਦਾ ਸੀਗਾ ਤੇ ਕੋਮ ਮੇਰਾ
ਤੁਹਾਡਾ ਕਿੰਨੇ ਨੰਬਰ ਵਾਰਡ ਆ?
ਛੇ
ਛੇ ਨੰਬਰ ਕੋਮਲ ਕੋਮਲ ਰਾਣੀ ਦਾ ਸੀਗਾ।
ਇੱਕ ਨੰਬਰ।
ਹਾਂ, ਉਹਦੇ ਸਿਲਸਿਲੇ 'ਚ ਤੇ ਫਿਰ ਇਹਨਾਂ ਨੇ ਜਿੰਨੇ ਵੀ ਐਮਸੀ ਸਾਡੇ ਜਿਨ੍ਹਾਂ ਦੇ ਵਾਰਡ ਨਹੀਂ ਪਾਏ, ਇਹਨਾਂ ਨੇ ਉਹਦਾ ਵਿਰੋਧ ਕੀਤਾ ਹੈਗਾ।
ਕੀ ਕਹਿਣਾ ਚਾਹੋਗੇ? ਤੋਂ ਬਿਨਾਂ ਜਿਹੜੇ ਬਾਕੀ ਵਾਰਡਾਂ ਦਾ ਸੀ, ਉਹ ਤੇ ਕੀ ਸਹਿਮਤੀ ਹੋਈ ਜਿਹੜੇ ਬਾਕੀ ਰਹਿ ਗਏ?
ਬਾਕੀ ਕੋਈ ਵਾਰਡਾਂ ਦਾ ਨਹੀਂ ਸੀ, ਜਿੱਦਾਂ ਇੱਕ ਘੰਟਾ ਘਰ ਦਾ ਸੀਗਾ ਵੀ ਉਹਦੀ ਤਨਖਾਹ ਵਧਾਈ ਚੱਲੇ। ਅ, ਬਾਲੀਆ ਸਾਹਿਬ ਉੱਥੇ ਉਹਦੀ ਅ, ਬਹੁਤ ਚਿਰ ਤੋਂ ਸੇਵਾ ਕਰਦੇ ਨੇ। ਚਲੋ ਅਸੀਂ ਵੀ ਸਹਿਮਤ ਹਾਂ ਵੀ ਚਲੋ ਜੇ ਕਿਸੇ ਦਾ ਅ, ਕੋਈ ਵੀ ਫਾਇਦਾ ਹੁੰਦਾ ਤਾਂ ਉਹ ਕੀਤਾ ਜਾ ਸਕੇ। ਬਾਕੀ ਨਾਰਮਲ ਮੁੱਦੇ ਸੀਗੇ ਸਾਰੇ, ਜਿਵੇਂ ਜ਼ਮੀਨ ਹੈਗੀ ਹੈ।
ਇੱਕ ਚੁਰਾਸੀ ਲੱਖ ਦਾ ਨੋਟਿਸ ਨਗਰ ਕੌਂਸਲ ਨੂੰ ਆਇਆ ਹੋਇਆ।
ਨਹੀਂ, ਹਾਲੇ ਤੱਕ ਸਾਡੇ ਕੋਲੇ ਕੋਈ ਨੋਟਿਸ ਨਹੀਂ ਆਇਆ।
ਤੇ ਭਾਜੀ, ਇੱਕ ਹੈਗਾ ਜਿਹੜੇ ਰਾਸਤੇ ਚੌੜੇ ਕਰਨੇ ਸੀਗੇ, ਉਹਨਾਂ ਤੇ ਕੀ ਸਹਿਮਤੀ ਬਣੀ ਹੈਗੀ ਹੋਰ ਜਿਹੜਾ ਬਾਕੀ
ਦੇਖੋ, ਰਸਤੇ ਚੌੜੇ ਉਹ ਤਾਂ ਹੁਣ ਬਾਅਦ ਦੇ ਵਿੱਚ ਪਤਾ ਲੱਗੂਗਾ, ਕਿਉਂਕਿ ਰੇਲਵੇ ਲਾਈਨ ਹੈ, ਰੇਲਵੇ ਲਾਈਨ ਦੇ ਨਾਲ ਲੱਗਦੀ ਸੜਕ ਹੈ, ਕਿ ਉਹ ਅ, ਕਮੇਟੀ ਦੇ ਅੰਡਰ ਆਉਂਦੀ ਹੈ ਜਾਂ ਅ, ਸੈਂਟਰ ਰੇਲਵੇ ਦੇ ਅੰਡਰ ਆਉਂਦੀ ਹੈ, ਉਹ ਤਾਂ ਬਾਅਦ ਦੇ ਵਿੱਚ ਪਤਾ ਲੱਗੂਗਾ।
ਜੋ ਮੰਡੀ ਗਲੀ ਦੇ ਵਿੱਚ ਗੇਟ ਬੰਦ ਕਰਨ ਦਾ ਮੁੱਦਾ ਚੁੱਕਿਆ ਗਿਆ, ਦੁਕਾਨਦਾਰਾਂ ਨੇ ਮੰਗ ਚੁੱਕਿਆ ਖੋਲ੍ਹਣ ਦੀ, ਉਹਦੇ ਲਈ ਕੀ ਸਹਿਮਤੀ?
ਬਿਲਕੁਲ ਦੇਖਦੇ ਹਾਂ ਵੀ ਉੱਥੇ ਅ, ਗੇਟ ਤਾਂ ਚਲੋ ਆਪਾਂ ਖੋਲ੍ਹਣ ਨੂੰ ਖੋਲ੍ਹ ਦਾਂਗੇ, ਕਿਸੇ ਦਾ ਰੁਜ਼ਗਾਰ ਨਾ ਉਹ ਹੋਵੇ, ਬੰਦ ਹੋਵੇ, ਤੇ ਬਾਕੀ ਇਹ ਹੈਗਾ ਵੀ ਕਿਸੇ ਦਾ ਜਾਨੀ ਨੁਕਸਾਨ ਵੀ ਨਾ ਹੋਵੇ।
ਨਹੀਂ, ਕੀ ਰਹੇ ਉਹਨੂੰ ਨਵਾਂ ਗੇਟ ਬਣਾ ਰਹੇ ਹੋ ਜਾਂ ਉਹਨੂੰ ਰਿਪੇਅਰ ਕਰ ਰਹੇ ਹੋ, ਕੋਈ ਹੈਗਾ ਕੋਈ ਜਿਹਦੇ ਵਿੱਚ?
ਨਹੀਂ, ਹਾਲੇ ਇਸ ਵਿਸ਼ੇ ਤੇ ਉਹਦੇ ਵਿੱਚ ਕੁਝ ਨਹੀਂ ਹੈਗਾ ਗਾ।
ਅੱਛਾ।
ਪਹਿਲੀ ਮੀਟਿੰਗ 'ਚ ਉਹ ਮੁੱਦਾ ਚੱਕਿਆ ਗਿਆ ਸੀ ਭਾਜੀ, ਉਹਨੂੰ ਢਾਣ ਦਾ ਤੇ ਦੁਬਾਰੇ
ਹਾਂ, ਉਹ ਉਹ ਹਾਊਸ ਦੀ ਮੀਟਿੰਗ ਤੋਂ ਬਾਅਦ ਉਹਨੂੰ ਅੱਗੇ ਅੱਗੇ ਪਾ ਦਿੱਤਾ ਗਿਆ ਸੀਗਾ।
ਪ੍ਰਵਾਨਗੀ ਹਾਲੇ ਕਿਸੇ ਮਤੇ ਦੀ ਨਹੀਂ ਆਈ ਹੈਗੀ ਜੋ ਡਾਇਰੈਕਟਰ ਤੋਂ ਆਣੀ।
ਨਹੀਂ ਨਹੀਂ, ਕੁਝ ਮਤਿਆਂ ਦੀ ਪ੍ਰਵਾਨਗੀ ਆਈ ਹੈ, ਪਰ ਸਾਰਿਆਂ ਦੀ ਮਤਿਆਂ ਦੀ ਪ੍ਰਵਾਨਗੀ ਨਹੀਂ ਹੈਗੀ।
ਸਾਡੇ ਐਮਸੀ ਭਰਾਵਾਂ ਵੱਲੋਂ ਬੁਲਾਈ ਗਈ ਸੀ, ਐਕੁਰੇਸ਼ਨ ਮੀਟਿੰਗ ਰੱਖ ਕੇ ਬੁਲਾਈ ਗਈ ਸੀ। ਉਹਦੇ ਵਿੱਚ ਇਹ ਹੈ ਜੀ, ਸਾਡੇ ਪ੍ਰਧਾਨ ਜੀ ਨੇ ਉਹਨਾਂ ਬੰਨਿਓ ਬਹੁਤ ਸਮਾਂ ਲਗਾ ਦਿੱਤਾ ਜਾਂਦਾ, ਮੀਟਿੰਗ ਨਹੀਂ ਬੁਲਾਈ ਜਾਂਦੀ। ਇਸ ਕਰਕੇ ਅਸੀਂ ਨੇ ਐਕੁਰੇਸ਼ਨ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਹੈਗੀ ਤੀ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਗਾ, ਕੂੜੇ ਦਾ ਜਿਹੜਾ ਪ੍ਰਬੰਧ ਨਹੀਂ ਹੋ ਰਿਹਾ, ਕੂੜੇ ਦਾ ਪ੍ਰਬੰਧ ਨਹੀਂ ਹੋ ਰਿਹਾ। ਇਹਦੇ ਵਿੱਚ ਇਹ ਹੈ ਵੀ ਜਿੱਥੇ ਸਾਡੇ ਡੰਪ ਲੈਤਾ ਹੋਇਆ ਕਮੇਟੀ ਨੇ, ਉਹ ਜਦੋਂ ਵੀ ਮਤਲਬ ਉਹ ਮਹੀਨੇ ਬਾਅਦ, ਦੋ ਮਹੀਨੇ ਬਾਅਦ ਉੱਥੇ ਉਹ ਰਸਤਾ ਬੰਦ ਕਰ ਦਿੰਦੇ ਨੇ।
ਰਸਤਾ ਜਦੋਂ ਬੰਦ ਹੋ ਜਾਂਦਾ, ਕੂੜਾ ਸੜਕਾਂ ਤੇ ਪਿਆ ਰਹਿੰਦਾ, ਘਰਾਂ 'ਚ ਪਿਆ ਰਹਿੰਦਾ। ਅਸੀਂ ਇਹ ਚੀਜ਼ ਰੱਖੀ ਆ ਵੀ ਜਿਹੜਾ ਸੱਤ ਕਰੋੜ ਚਾਲੀ ਲੱਖ ਤੁਸੀਂ ਇੱਕ ਪ੍ਰਾਈਵੇਟ ਕੰਪਨੀ ਨੂੰ ਦੇਣਾ ਚਾਹੁੰਦੇ ਨੇ, ਹੈਂਡਓਵਰ ਕਰਨਾ ਚਾਹੁੰਦੇ ਨੇ ਕਿ ਸ਼ਹਿਰ ਦਾ ਕੂੜਾ, ਤੇ ਅਸੀਂ ਉਹਨੂੰ ਕਿਹਾ ਵੀ ਜਿਹੜਾ ਤੁਸੀਂ ਇਹ ਸੱਤ ਕਰੋੜ ਰੁਪਈਆ ਇਹ ਤੇ ਦਸ ਕਰੋੜ ਰੁਪਈਆ ਨਗਰ ਕੌਂਸਲ ਕਮੇਟੀ ਵਿੱਚ ਸਵੱਛ ਭਾਰਤ ਦਾ ਪਿਆ, ਵੀ ਤੁਸੀਂ ਇਹ ਪੈਸੇ ਨਾਲ ਇੱਕ ਤਾਂ ਜ਼ਮੀਨ ਲਵੋ, ਚਾਰ ਪੰਜ ਕਿਲੋ ਆਪਦੀ ਜ਼ਮੀਨ ਲਵੋ, ਉਹ ਤੋਂ ਬਾਅਦ ਜਿਹੜੀ ਉਹ 'ਚੋਂ ਭਰਤ ਨਿਕਲੂਗੀ ਉਹਦੇ ਨਾਲ ਬਾਉਂਡਰੀ ਹੋ ਜੂਗੀ, ਬਾਉਂਡਰੀ ਹੋ ਜੂਗੀ, ਗੇਟ ਲੱਗ ਜੂਗਾ, ਉੱਥੇ ਟਿਊਬਵੈੱਲ ਲੱਗ ਜੂ ਛੋਟਾ। ਇਹਦੇ ਨਾਲ ਇੱਕ ਤਾਂ ਸਾਡੀ ਆਪਦੀ ਪ੍ਰਾਪਰਟੀ ਬਣ ਜੂ ਕਮੇਟੀ ਦੀ। ਉਹ ਤੋਂ ਬਾਅਦ ਇੱਕ ਮਸ਼ੀਨ ਲਵੋ ਜਿਹੜੀ ਗਿੱਲਾ ਕੂੜਾ ਸੁੱਕਾ ਕੂੜਾ ਅੱਡ ਕਰਦੀ ਹੈਗੀ, ਜਿਹੜਾ ਪਲਾਸਟਿਕ ਅੱਡ ਕਰਦੀ ਹੈ, ਰੇਹ ਅੱਡ ਕਰਦੀ ਆ। ਉਹਦੇ ਨਾਲ ਉੱਥੇ ਬਿਜਲੀ ਦੀ ਵੀ ਇੱਕ ਜਿਹੜੀ ਹੈਗੀ ਆ ਪੈਦਾਵਾਰ ਹੋ ਸਕਦੀ ਹੈਗੀ। ਅਸੀਂ ਇਸ ਚੀਜ਼ਾਂ ਤੇ ਲੜ ਰਹੇ ਹਾਂ। ਅਸੀਂ ਆਪਦਾ ਜਿਹੜਾ ਕਮੇਟੀ ਦਾ ਪੈਸਾ, ਸਾਡੇ ਲੋਕਾਂ ਦਾ ਪੈਸਾ ਹੈਗਾ, ਅਸੀਂ ਨਿੱਜੀ ਹੱਥਾਂ ਦੇ ਵਿੱਚ, ਪ੍ਰਾਈਵੇਟ ਦੇ ਹੱਥਾਂ ਵਿੱਚ ਦਿੰਦੇ ਹਾਂ। ਪਹਿਲਾਂ ਤੁਸੀਂ ਦੇਖ ਲਓ, ਸ਼ਾਹ ਪਲੌਂਜੀ ਕੰਪਨੀ ਸੀ, ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦਾ ਇਹਨਾਂ ਨੇ ਕੀ ਹਾਲ ਕਰਕੇ ਰੱਖਿਆ, ਅੱਜ ਤੱਕ ਅਸੀਂ ਲੋਟ ਨਹੀਂ ਆਏ ਹੈਗੇ। ਅਗਰ ਇਹੀ ਚੀਜ਼ਾਂ ਚੱਲਦੀਆਂ ਰਹੀਆਂ, ਇਹਨਾਂ ਚੀਜ਼ਾਂ ਦਾ ਅਸੀਂ ਵਿਰੋਧ ਕਰਦੇ ਹਾਂ। ਦੋ ਵਾਰੀ ਮਤਾ ਇਹ 'ਚ ਪਾਇਆ, ਅਸੀਂ ਦੋ ਵਾਰੀ ਬਾਈਕਾਟ ਕੀਤਾ। ਹੁਣ ਇੱਕ ਗੱਲ ਹੋਰ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਕਲੋਨੀਆਂ, ਜਿਹੜੇ ਘਰ ਨੇ, ਸਲਮ ਏਰੀਏ ਨੇ, ਜਿਵੇਂ ਮੇਰਾ ਵਾਰਡ ਲਾ ਲਓ ਜਾਂ ਮੇਰੇ ਵਾਰਡ ਦੇ ਨਾਲ ਹੋਰ ਵਾਰਡ ਲਾ ਲਓ, ਗੁਰੂ ਰਵਿਦਾਸ ਨਗਰ, ਘੁਮਿਆਰ ਬਸਤੀ, ਗੰਗਾ ਰਾਮ ਬਸਤੀ, ਰਾਮਨਗਰ ਮਹੱਲਾ, ਇਹਨਾਂ ਵਿੱਚ ਰਜਿਸਟਰੀਆਂ ਨਹੀਂ ਹੈਗੀਆਂ ਜੀ। ਰਜਿਸਟਰੀਆਂ ਨਹੀਂ ਹੈਗੀਆਂ, ਕੁਛ ਪੁਲ ਦੇ ਨਾਲ ਨੇ, ਇੱਧਰਲੇ ਪਾਸੇ ਦੁਕਾਨਾਂ ਵੀ ਬਣੀਆਂ ਹੋਈਆਂ ਨੇ, ਅਪੋਇੰਟਮੈਂਟ ਹੋਈ ਹੋਈ ਆ। ਉਹ ਕਹਿੰਦੇ ਨੇ ਜੀ ਜਿੰਨਾ ਤੱਕ ਰਜਿਸਟਰੀਆਂ ਨਹੀਂ ਹੁੰਦੀਆਂ, ਨਾ ਤਾਂ ਇਹ ਟੈਕਸ ਲੈ ਸਕਦੇ ਅਸੀਂ ਉਹਨਾਂ ਤੋਂ ਤੇ ਨਾ ਹੀ ਉਹ ਮਤਲਬ ਕੋਈ ਕਮੇਟੀ ਨੂੰ ਪੈਸਾ ਆ ਸਕਦਾ। ਉਹ ਲੋਕ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਸਾਧੂਗੜ੍ਹ ਦੇ ਰਹਿਣ ਵਾਲੇ ਸੁਰਜੀਤ ਸਿੰਘ, ਜਿਨ੍ਹਾਂ ਦੇ ਵੱਲੋਂ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਦੇ ਵੀ ਪਰਾਲੀ ਨੂੰ ਅੱਗ ਨਹੀਂ ਲਗਾਈ ਗਈ। ਸੁਰਜੀਤ ਸਿੰਘ ਜੋ ਕਿ ਖੇਤੀਬਾੜੀ ਦਾ ਕੰਮ ਕਰਦੇ ਨੇ, ਆਪਣੀ ਬਿਆਲੀ ਏਕੜ ਜ਼ਮੀਨ ਦੇ ਵਿੱਚ ਉਹ ਜੀਰੀ, ਕਣਕ ਅਤੇ ਹੋਰ ਫਸਲਾਂ ਦੀ ਖੇਤੀ ਕਰਦੇ ਨੇ। ਉਹਨਾਂ ਮੁਤਾਬਕ ਉਹਨਾਂ ਨੇ ਦੋ ਹਜ਼ਾਰ ਇੱਕੀ ਤੋਂ ਬਾਅਦ ਪਰਾਲੀ ਨੂੰ ਕਦੇ ਵੀ ਅੱਗ ਨਹੀਂ ਲਾਈ ਅਤੇ ਪਹਿਲੀ ਵਾਰ ਹੈਪੀ ਸੀਡਰ ਦੀ ਵਰਤੋਂ ਕੀਤੀ ਹੈ। ਹੁਣ ਪਰਾਲੀ ਨੂੰ ਇਕੱਠੇ ਕਰਕੇ ਉਸ ਦੀਆਂ ਗੱਠਾਂ ਬਣਾਉਂਦੇ ਨੇ। ਇਸ ਕੰਮ ਦੇ ਲਈ ਟਰੈਕਟਰ ਅਤੇ ਹੋਰ ਮਸ਼ੀਨਰੀ ਲੈ ਕੇ ਕੰਮ ਦੇ ਵਿੱਚ ਲਗਾਈ ਹੋਈ ਹੈ। ਸੁਰਜੀਤ ਸਿੰਘ ਦੇ ਮੁਤਾਬਕ ਦੋ ਹਜ਼ਾਰ ਇੱਕ ਤੋਂ ਉਹਨਾਂ ਜੀਰੀ ਨੂੰ ਅੱਗ ਲਾਉਣ ਛੱਡ ਕੇ ਹੈਪੀ ਸੀਡਰ ਦੇ ਨਾਲ ਵਾਹ ਕੇ ਜੀਰੀ ਬੀਜਣ ਦਾ ਫਾਰਮੂਲਾ ਅਪਣਾਇਆ, ਜਿਸ ਕਾਰਨ ਉਹਨਾਂ ਦੀ ਆਮਦਨ ਵਿੱਚ ਵੀ ਵਾਧਾ ਹੋਇਆ। ਇਸ ਦੇ ਨਾਲ ਹੀ ਪੋਲਿਊਸ਼ਨ ਤੋਂ ਵੀ ਬਚਾਅ ਹੋਇਆ। ਦੱਸ ਦਈਏ ਕਿ ਵਾਤਾਵਰਣ ਨੂੰ ਸਾਫ਼ ਰੱਖਣ ਦੀਆਂ ਕੋਸ਼ਿਸ਼ਾਂ ਕਰਨ ਦੇ ਲਈ ਉਹਨਾਂ ਨੂੰ ਕਈ ਵਾਰ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ।
ਮੇਰਾ ਨਾਂ ਸੁਰਜੀਤ ਸਿੰਘ ਹੈ, ਪਿੰਡ ਮੇਰਾ ਸਾਧੂਗੜ੍ਹ ਹੈ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਕਰਦੇ ਹੋ?
ਮੈਂ ਪਿਤਾ ਪੁਰਖੀ ਕਿੱਤਾ ਜਿਹੜਾ ਖੇਤੀਬਾੜੀ ਹੈ, ਜੋ ਸਾਡੇ ਪਿਓ ਦਾਦੇ ਕਰਦੇ ਸੀ, ਉਹੀ ਕਰਦਾ। ਮੈਂ ਦੋ ਹਜ਼ਾਰ ਇੱਕ ਦੇ ਵਿੱਚ ਯੂਨੀਵਰਸਿਟੀ ਦੇ ਵਿਗਿਆਨੀਆਂ ਤੋਂ ਇਹ ਗੱਲ ਸੁਣੀ ਸੀ ਕਿ ਖੇਤਾਂ ਦੀ ਰਹਿੰਦ ਖੂੰਹਦ ਨੂੰ ਅੱਗ ਨਾ ਲਾਈ ਜਾਵੇ ਤਾਂ ਉਪਜਾਊ ਸ਼ਕਤੀ ਵੱਧਦੀ ਹੈ, ਵਾਤਾਵਰਨ ਸਾਫ਼ ਰਹਿੰਦਾ ਹੈ, ਫਸਲ ਜ਼ਿਆਦਾ ਹੁੰਦੀ ਹੈ। ਸੋ ਉਸ ਗੱਲ ਨੂੰ ਮੈਂ ਲੜ ਬੰਨ੍ਹਦੇ ਹੋਏ ਪਰਾਲੀ ਨਾਲ ਪਰਾਲੀ ਨੂੰ ਟਰੈਕਟਰ ਨਾਲ ਵਾਹ ਵਾਹ ਕੇ ਦੋ ਹਜ਼ਾਰ ਇੱਕ ਤੋਂ ਪਰਾਲੀ ਨੂੰ ਬੜੀ ਸਖਤ ਮਿਹਨਤ ਨਾਲ ਦਸ ਦਸ ਵਾਰੀ ਵਾਹ ਕੇ ਮੈਂ ਕਣਕ ਦੀ ਬਿਜਾਈ ਕੀਤੀ। ਜਿਹੜੀ ਕਿ ਸਾਡੀ ਜ਼ਮੀਨ ਸੀ, ਇਹ ਬਹੁਤ ਜ਼ਿਆਦਾ ਹਾਰਡ ਹੈ, ਜਿਹੜੀ ਕਿ ਯੂਨੀ ਜਿਹੜੀ ਵਰਲਡ ਦੀ ਧਰਤੀਆਂ ਦੀ ਡਿਕਸ਼ਨਰੀ ਹੈ, ਉਹਦੇ ਵਿੱਚ ਮੇਰੇ ਪਿੰਡ ਦਾ ਨਾਂ ਹੈ ਸਾਧੂਗੜ੍ਹ ਕਲੇ ਲੋਮ। ਮੇਰੇ ਦਿਮਾਗ 'ਚ ਇਹ ਨਕਸ਼ਾ ਆਇਆ ਕਿ ਮੈਂ ਜੇ ਪਰਾਲੀ ਨੂੰ ਵਿੱਚ ਰਲਾਵਾਂਗਾ, ਮੇਰੀ ਜ਼ਮੀਨ ਪੋਲੀ ਹੋ ਜਾਏਗੀ, ਉਪਜਾਊ ਹੋ ਜਾਏਗੀ। ਸੋ ਮੈਂ ਐਸਾ ਯਤਨ ਸ਼ੁਰੂ ਕੀਤਾ ਤਾਂ ਪਹਿਲੇ ਸਾਲ ਮੇਰੀ ਕਣਕ ਸਾਰੀ ਦੀ ਸਾਰੀ ਖਰਾਬ ਹੋ ਗਈ। ਦੂਜੇ ਸਾਲ ਫਿਰ ਕੀਤਾ, ਫਿਰ ਵੀ ਖਰਾਬ ਹੋ ਗਈ, ਕਿਉਂਕਿ ਉਹ ਰਲੀ ਹੋਈ ਪਰਾਲੀ ਨਮੀ ਨੂੰ ਜ਼ਿਆਦਾ ਜਜ਼ਬ ਕਰਦੀ ਸੀ ਅਤੇ ਬਾਰਿਸ਼ਾਂ ਦੇ ਵਿੱਚ ਸਾਡੀ ਜ਼ਮੀਨ ਹੈ ਜਿਹੜੀ ਪਾਣੀ ਨਹੀਂ ਪੀਂਦੀ। ਇਸ ਕਰਕੇ ਪਹਿਲੇ ਤਿੰਨ ਸਾਲ ਮੈਂ ਬਹੁਤ ਹੀ ਦੁੱਖ ਦਾ ਸਾਹਮਣਾ ਕੀਤਾ,
ਹੈਪੀ ਸੀਡਰ ਕਿੱਦਾਂ ਯੂਜ਼ ਕੀਤੀ, ਕਿਵੇਂ ਕੀਤੀ?
ਪਰ ਮੈਂ ਹਟਿਆ ਨਹੀਂ। ਦੋ ਸਾਲ ਚਾਰ ਔਰ ਪੰਜ 'ਚ ਮੈਂ ਲਾਈਨਾਂ ਨੂੰ ਅੱਗ ਲਾਈ। ਫਿਰ ਮੇਰਾ ਮੇਲ doctor Harinder Sidhu, mechanical engineer P A U Ludhiana ਨਾਲ ਹੋਇਆ, ਅਤੇ ਉਹਨਾਂ ਦੇ ਨਾਲ ਇਹ ਰਾਬਤਾ ਬਣਿਆ ਕਿ ਇਹੋ ਜਿਹੀ ਮਸ਼ੀਨ ਬਣਾਈ ਜਾਵੇ ਜਿਹੜੀ ਪਰਾਲੀ ਦੇ ਵਿੱਚ ਬਿਜਾਈ ਕਰ ਦੇਵੇ, ਤਾਂ ਕਣਕ ਆਸਾਨੀ ਨਾਲ ਹੋ ਸਕਦੀ ਹੈ ਅਤੇ ਪਰਾਲੀ ਨੂੰ ਅੱਗ ਲਾਉਣ ਤੋਂ ਵੀ ਛੁਟਕਾਰਾ ਮਿਲ ਸਕਦਾ ਹੈ। ਉਹਨਾਂ ਨੇ ਆਪਣੇ ਯਤਨਾਂ ਦੇ ਨਾਲ ਹੈਪੀ ਸੀਡਰ ਨਾਂ ਦੀ ਮਸ਼ੀਨ ਦੋ ਹਜ਼ਾਰ ਛੇ ਦੇ ਵਿੱਚ ਬਣਾਈ। ਬਣਾਉਣ ਤੋਂ ਬਾਅਦ ਮੈਨੂੰ ਫੋਨ ਕੀਤਾ ਕਿ ਹੁਣ ਮੈਨੂੰ ਕੋਈ ਚਲਾਉਣ ਨਹੀਂ ਦਿੰਦਾ। ਮੇਰਾ ਖੇਤ ਯੂਨੀਵਰਸਿਟੀ ਤੋਂ ਅੱਸੀ ਕਿਲੋਮੀਟਰ ਹੈ, ਸਾਧੂਗੜ੍ਹ, ਡਿਸਟ੍ਰਿਕਟ ਫਤਿਹਗੜ੍ਹ ਦੇ ਵਿੱਚ। ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਖੇਤ 'ਚ ਆ ਜਾਓ। ਸਾਰੀ ਟੀਮ ਤਿੰਨ ਦਿਨ ਇੱਥੇ ਸਾਧੂਗੜ੍ਹ ਪਿੰਡ 'ਚ ਰਹੀ। ਤਿੰਨ ਦਿਨ ਵਾਰ-ਵਾਰ ਉਹਦੀ ਰਿਪੇਅਰ ਕੀਤੀ ਗਈ, ਵਾਰ-ਵਾਰ ਉਹਨੂੰ ਚਲਾਇਆ ਗਿਆ ਅਤੇ ਪੰਜ ਕਿੱਲੇ ਅਸੀਂ ਤਿੰਨ ਦਿਨ 'ਚ ਬੀਜੇ। ਉਹ ਬੀਜੇ ਹੋਏ ਕਿੱਲੇ ਜਿਹੜੇ ਆ, ਉਹਨਾਂ ਦਾ ਝਾੜ ਢਾਈ ਕੁਆਂਟਲ ਦੂਜੀ ਜ਼ਮੀਨ ਨਾਲੋਂ ਵੱਧ ਰਿਹਾ। ਸਾਡੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਸੋ ਅਗਲੀ ਵਾਰੀ ਉਹਨਾਂ ਨੇ ਮਸ਼ੀਨ ਨੂੰ ਸੋਧ ਕਰਕੇ ਵਧੀਆ ਢੰਗ ਨਾਲ ਬਣਾਇਆ ਅਤੇ ਪਹਿਲੀ ਮਸ਼ੀਨ ਮੈਂ ਖਰੀਦੀ ਅਤੇ ਦੋ ਹਜ਼ਾਰ ਸੱਤ ਦੇ ਵਿੱਚ ਸਾਰੀ ਮੈਂ ਹੈਪੀ ਸੀਡਰ ਨਾਲ ਬਿਜਾਈ ਕੀਤੀ ਅਤੇ ਦੋ ਹਜ਼ਾਰ ਛੇ ਦੇ ਵਿੱਚ ਮੈਂ ਫਰਟੀਲਾਈਜ਼ਰ ਐਂਡ ਕੈਮੀਕਲ the advisor ਬਣਿਆ ਭਾਰਤ ਸਰਕਾਰ ਦਾ। ਉੱਥੇ ਮੈਂ ਪਾਣੀ ਦੀ ਮੰਗ ਚੱਕੀ ਕਿ ਪਾਣੀ ਥੱਲੇ ਜਾ ਰਿਹਾ, ਜੇ ਕਿਸਾਨ ਨੂੰ ਫੁਆਰਾ ਸਿਸਟਮ 'ਤੇ ਸਬਸਿਡੀ ਦਿੱਤੀ ਜਾਵੇ ਤਾਂ ਅਸੀਂ ਫੁਆਰੇ ਨਾਲ ਪਾਣੀ ਨੂੰ ਬਚਾ ਸਕਦੇ ਹਾਂ। ਸਰਕਾਰ ਨੇ ਮੇਰੀ ਗੱਲ ਮੰਨਦੇ ਹੋਏ ਪਝੱਤਰ ਪਰਸੈਂਟ ਸਬਸਿਡੀ ਦਿੱਤੀ। ਮੇਰੇ ਫਾਰਮ 'ਤੇ ਦੋ ਹਜ਼ਾਰ ਛੇ ਦੇ ਵਿੱਚ ਫੁਆਰਾ ਸਿਸਟਮ ਲੱਗਿਆ, ਜਿਹੜਾ ਕਿ ਮੈਂ ਅੱਜ ਤੱਕ ਨਿਰਵਿਘਨ ਚਲਾ ਰਿਹਾ, ਉਹਦੇ ਨਾਲ ਹੀ ਖੇਤੀ ਕਰ ਰਿਹਾ। ਉਸ ਤੋਂ ਬਾਅਦ ਇਹ ਖੇ ਫਾਰਮ ਮਸ਼ਹੂਰ ਹੋ ਗਿਆ। ਇੱਥੇ ਪ੍ਰਿੰਸ ਚਾਰਲਸ ਵੀ ਆਏ, ਇੱਥੇ ਚੀਫ ਸੈਕਟਰੀ ਵੀ ਆਏ, ਇੱਥੇ ਮਿਨਿਸਟਰ, ਐਮ ਪੀ ਆਉਣ ਲੱਗ ਗਏ। ਇੱਕ ਅਚੰਭੇ ਵਾਲੀ ਗੱਲ ਸੀ ਜੋ ਸਾਡੇ ਮਨ ਦਾ ਵਲਵਲਾ ਸੀ ਕਿ ਪ੍ਰਦੂਸ਼ਣ ਨੂੰ ਹਟਾਉਣਾ ਅਤੇ ਪਾਣੀ ਨੂੰ ਬਚਾਉਣਾ, ਜ਼ਹਿਰਾਂ ਨੂੰ ਘੱਟ ਕਰਨਾ, ਤਿੰਨ ਸੇਵਾ ਦੀ ਭਾਵਨਾ ਨਾਲ ਮੈਂ ਚੱਲਿਆ ਸੀ ਅਤੇ ਇਹ ਚੱਲਦਾ ਗਿਆ ਤਾਂ ਮੇਰਾ ਨਾਂ ਦੀ ਮਸ਼ਹੂਰੀ ਵੀ ਹੋਈ। ਜਦੋਂ ਮੈਂ ਸ਼ੁਰੂ ਕੀਤਾ ਸੀ, ਲੋਕਾਂ ਨੇ ਇਹ ਵੀ ਕਿਹਾ ਕਿ ਇਹਦੇ ਦਿਮਾਗ 'ਚ ਨੁਕਸ ਹੈ, ਇਹਨੂੰ ਕਿਤੇ ਹੋਸਪਿਟਲ 'ਚ ਲੈ ਕੇ ਜਾਓ। ਉਹੀ ਲੋਕ ਮੈਨੂੰ ਜਦੋਂ ਚੀਫ ਸੈਕਟਰੀ, ਮੁੱਖ ਮੰਤਰੀ, ਐਮ ਪੀ ਔਰ ਮਿਨਿਸਟਰ ਘਰ ਆਉਣ ਲੱਗੇ। ਫਿਰ ਲੋਕਾਂ ਨੇ ਮੈਨੂੰ ਪਿਆਰ ਬਹੁਤ ਦਿੱਤਾ ਔਰ ਮੈਨੂੰ ਮਾਣ ਸਤਿਕਾਰ ਬਹੁਤ ਮਿਲਿਆ। ਇੰਨਾ ਮਿਲਿਆ ਕਿ ਸੀ ਐਮ ਬਾਦਲ ਸਾਹਿਬ ਵੀ ਮੇਰੇ ਤੋਂ ਸਲਾਹ ਲੈਂਦੇ ਸੀ ਬੁਲਾ ਕੇ, ਔਰ ਕੈਪਟਨ ਅਮਰਿੰਦਰ ਸਿੰਘ ਵੀ ਸਲਾਹ ਲੈਂਦੇ ਰਹੇ। ਉਹਨਾਂ ਨੇ ਮੇਰਾ ਨਾਂ ਕ੍ਰਿਸ਼ੀ ਕਰਮਨ ਅਵਾਰਡ ਵਾਸਤੇ ਦਿੱਲੀ ਭੇਜਿਆ। ਉੱਨੀ ਦੇ ਵਿੱਚ ਮੈਨੂੰ ਬੰਗਲੌਰ ਵਿਖੇ ਕ੍ਰਿਸ਼ੀ ਡੇ ਮਨਾਇਆ ਪੂਰੇ ਇੰਡੀਆ ਦਾ, ਉੱਥੇ ਮੈਨੂੰ ਦੋ ਲੱਖ ਰੁਪਈਆ ਅਤੇ ਕ੍ਰਿਸ਼ੀ ਕਰਮਨ ਅਵਾਰਡ ਨਾਲ ਸਨਮਾਨਿਤ ਕੀਤਾ, ਜਿਹੜਾ ਕਿ ਦੇਸ਼ ਦਾ ਸਭ ਤੋਂ ਵੱਡਾ ਅਵਾਰਡ ਹੈ। ਪੰਜਾਬ 'ਚ ਮੈਨੂੰ ਇਕੱਲੇ ਨੂੰ ਮਿਲਿਆ। ਮੈਂ ਭਾਵੇਂ ਕਿੱਡਿਆਂ ਵੀ ਅਹੁਦਿਆਂ 'ਤੇ ਰਿਹਾ, ਪਰ ਮੈਂ ਕ੍ਰਿਸ਼ੀ ਕਰਮਨ ਅਵਾਰਡ ਨੂੰ ਹੀ ਕਿਸੇ ਨੂੰ ਪਰਚੀ ਲਿਖ ਕੇ ਦਿੰਦਾ ਤਾਂ ਉਹੀ ਲਿਖਦਾ। ਅਤੇ ਮੈਨੂੰ ਅੱਜ ਇਹ ਖੁਸ਼ੀ ਹੈ ਕਿ ਮੈਂ ਕਿਸੇ ਚੰਗੇ ਕੰਮ ਲੱਗਿਆ, ਮੈਂ ਸੇਵਾ ਕੀਤੀ, ਪਰਮਾਤਮਾ ਮੇਰੇ 'ਤੇ ਖੁਸ਼ ਆ। ਸੋ ਉਸ ਤੋਂ ਬਾਅਦ ਮੈਂ ਅੱਗੇ ਵਧਿਆ, ਮੈਂ ਵੱਟਾਂ ਦੇ ਉੱਤੇ ਝੋਨਾ ਲਾਉਣਾ ਸ਼ੁਰੂ ਕੀਤਾ ਤਾਂ ਕਿ ਪੰਜਾਹ ਪਰਸੈਂਟ ਮਿੱਟੀ ਦੇ ਵਿੱਚ ਜਗ੍ਹਾ ਆ ਜਾਂਦੀ ਹੈ। ਚੜ੍ਹਦੇ ਤੋਂ ਛਿਪਦੇ ਨੂੰ ਵੱਟਾਂ ਪਾਉਂਦੇ ਹਾਂ, ਖਾਲੀਆਂ ਦੇ ਵਿੱਚ ਪਾਣੀ ਪੰਦਰਾਂ ਕੁ ਦਿਨ ਲਾਉਣ ਤੋਂ ਬਾਅਦ ਸੁਕਾ ਸੁਕਾ ਕੇ ਲਾਇਆ ਜਾਂਦਾ ਹੈ। ਜਦੋਂ ਆਪਾਂ ਪਾਣੀ ਘੱਟ ਲਾਉਂਦੇ ਹਾਂ ਤਾਂ ਉੱਲੀ ਰੋਗ ਨਹੀਂ ਲੱਗਦਾ, ਤਾਂ ਜਿਸ ਫਸਲ ਨੂੰ ਰੋਗ ਨਹੀਂ ਲੱਗੇਗਾ ਉਹਦਾ ਝਾੜ ਵਧੇਗਾ। ਚੜ੍ਹਦੇ ਤੋਂ ਛਿਪਦੇ ਨੂੰ ਵੱਟਾਂ ਪਾਉਣ ਨਾਲ ਹਵਾ ਅਤੇ ਰੋਸ਼ਨੀ ਹੈ ਜਿਹੜੀ ਫਸਲ ਦੇ ਵਿੱਚ ਵਧੀਆ ਲੱਗਦੀ ਹੈ, ਝਾੜ ਵੱਧਦਾ ਹੈ, ਪਾਣੀ ਬਚਦਾ ਹੈ, ਖਾਦਾਂ ਘੱਟ ਪਾਉਣੀਆਂ ਪੈਂਦੀਆਂ, ਬਿਮਾਰੀ ਨਹੀਂ ਲੱਗਦੀ। ਉਸ ਤੋਂ ਮੈਂ ਅੱਗੇ ਵਧਿਆ, ਜਿਹੜੀ ਘੱਟ ਟਾਈਮ ਵਾਲੀਆਂ ਵੈਰਾਈਟੀਆਂ ਪੀ ਆਰ ਇੱਕ ਸੌ ਛੱਬੀ, ਸੋਲਾਂ ਬਾਨਵੇਂ, ਇਹਨਾਂ ਨੂੰ ਮੈਂ ਇੱਕ ਪੰਦਰਾਂ ਸੱਤ ਤੋਂ ਪਨੀਰੀ ਬੀਜ ਕੇ ਇੱਕ ਅਗਸਤ ਤੋਂ ਦਸ ਅਗਸਤ ਤੱਕ ਝੋਨਾ ਲਾਉਣਾ ਸ਼ੁਰੂ ਕੀਤਾ। ਜਿਹੜੀ ਨੱਬੇ ਦਿਨ ਦੀ ਫਸਲ ਆ, ਉਹਨੇ ਮੇਰਾ ਚਾਲੀ ਚਾਲੀ ਕੁਆਂਟਲ ਝਾੜ, ਜਿਹੜਾ ਕਿ ਸਾਡੇ ਏਰੀਏ ਦਾ ਤੀਹ ਕੁਆਂਟਲ ਤੋਂ ਵੱਧ ਕਿਸੇ ਦਾ ਨਹੀਂ ਹੁੰਦਾ। ਮਹਿਕਮਾ ਖੇਤੀਬਾੜੀ ਦੇ ਅਫਸਰਾਂ ਨੇ ਆ ਕੇ ਆਪ ਵੱਢ ਕੇ ਤੋਲ ਕੇ ਅਖਬਾਰ ਨੂੰ ਨਿਊਜ਼ ਦਿੱਤੀ, ਮੇਰੇ ਕੋਲ ਕਟਿੰਗਾਂ ਪਈਆਂ ਨੇ। ਸੋ ਉਸ ਜਿਹੜੀ ਅਸੀਂ ਲੇਟ ਪੀ ਆਰ ਇੱਕ ਸੌ ਛੱਬੀ ਲਾਉਂਦੇ ਹਾਂ, ਉਦੋਂ ਵਾਤਾਵਰਨ ਉਹਦੇ ਅਨੁਕੂਲ ਹੋ ਜਾਂਦਾ। ਜਿਹੜੀ ਪਹਿਲੀ ਗਰਮੀ ਦੇ ਵਿੱਚ ਦਸ ਜੂਨ ਨੂੰ ਝੋਨਾ ਲੱਗਦਾ, ਉਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਆ। ਸੋ ਉਸ ਫਸਲ ਨੂੰ ਜਿਹੜੀ ਲੇਟ ਲਾਈ, ਉਹਨੂੰ ਇੱਕ ਵੀ ਸਪਰੇਅ ਨਹੀਂ ਕਰਨੀ ਪਈ, ਉਹ ਬਿਮਾਰ ਹੁੰਦੀ ਨਹੀਂ। ਇਹ ਬੜਾ ਵਾਧਾ ਮਿਲਿਆ। ਸੋ ਇੱਕ ਦੇਸ਼ ਦੀ ਸਭ ਤੋਂ ਵੱਡੀ ਸੇਵਾ ਮੈਂ ਸਮਝਦਾ ਕਿ ਮੈਂ ਕੀਤੀ ਆ। ਭਾਸ਼ਣ ਤਾਂ ਹਰ ਕੋਈ ਕਰਦਾ, ਪ੍ਰੈਕਟੀਕਲ ਕੰਮ ਕਰਨ ਵਾਲਾ ਕੋਈ ਵਿਰਲਾ ਹੁੰਦਾ, ਜੋ ਮੇਰੇ ਹਿੱਸੇ ਆਇਆ। ਸੋ ਇਸ ਤੋਂ ਅੱਗੇ ਵੱਧ ਕੇ ਇਸ ਵਾਰੀ ਇੱਕ ਨਵਾਂ ਉਪਰਾਲਾ ਮੈਂ ਸੋਚਿਆ ਕਿ ਮੈਂ ਇਸ ਤੋਂ ਅੱਗੇ ਵੀ ਕੁਛ ਕਰਾਂ। ਇਸ ਵਾਰੀ ਅਸੀਂ ਜਰਮਨ ਤੋਂ ਕੋਈ ਅਠਾਰਾਂ ਬੇਲਰ ਮੰਗਵਾਏ ਨੇ, ਅਤੇ ਪੰਦਰਾਂ ਰੈਕ ਦੀਆਂ ਮਸ਼ੀਨਾਂ ਨੇ ਜਿਹੜੀਆਂ ਪਰਾਲੀ ਨੂੰ ਇਕੱਠਾ ਕਰਦੀਆਂ ਨੇ, ਟਰਾਲੀਆਂ ਨੇ ਜਿਹੜੀਆਂ ਚੱਕ ਕੇ ਲਿਆਉਂਦੀਆਂ ਨੇ, ਕੋਈ ਸੱਤਰ ਅੱਸੀ ਟਰੈਕਟਰ ਚੱਲ ਰਹੇ ਨੇ। ਲਗਭਗ ਅਸੀਂ ਵੀਹ ਪੱਚੀ ਹਜ਼ਾਰ ਕਿੱਲਾ ਜਿਹੜਾ ਉਹਦੀ ਪਰਾਲੀ ਦੀਆਂ ਗੱਡਾਂ ਬੰਨ੍ਹ ਕੇ ਦੇਸ਼ ਨੂੰ ਊਰਜਾ ਪ੍ਰਦਾਨ ਕਰਾਂਗੇ, ਵਾਤਾਵਰਨ ਨੂੰ ਧੂੰਏਂ ਤੋਂ ਮੁਕਤ ਕਰਾਂਗੇ। ਇਹ ਸਾਡਾ ਟੀਚਾ। ਅਤੇ ਜਿਹੜਾ ਲੱਖਾਂ ਕਰੋੜਾਂ ਅਰਬਾਂ ਰੁਪਈਆ ਵਿਦੇਸ਼ਾਂ ਨੂੰ ਸਾਡਾ ਡੀਜ਼ਲ ਔਰ ਤੇਲ, ਪੈਟਰੋਲ ਖਰੀਦਣ 'ਤੇ ਲੱਗ ਰਿਹਾ, ਇਹ ਦਿਨ ਦੂਰ ਨਹੀਂ ਜਦੋਂ ਅਸੀਂ ਇਸੇ ਖੇਤੀ ਦੀ ਰਹਿੰਦ ਖੂੰਹਦ ਦੇ ਵਿੱਚੋਂ ਗੈਸਾਂ, ਤੇਲ, ਇਥਨੌਲ, ਸਾਰਾ ਕੁਛ ਇਹਦੇ ਵਿੱਚੋਂ, ਲੱਕੜ ਲੱਕੜ ਵੀ ਇਹਦੀ ਬਣੇਗੀ। ਸੋ ਸਾਰੀ ਊਰਜਾ ਜਿਹੜੀ ਆ ਸਾਡੇ ਦੇਸ਼ ਨੂੰ ਬਹੁਤ ਜਲਦੀ ਮਿਲਣ ਜਾ ਰਹੀ ਹੈ। ਸਾਡਾ ਦੇਸ਼ ਬੁਲੰਦੀਆਂ ਵੱਲ ਨੂੰ ਜਾਏਗਾ। ਜਿਹੜੇ ਬੱਚੇ ਅੱਜ ਸਾਡੇ ਵਿਦੇਸ਼ਾਂ ਨੂੰ ਜਾ ਰਹੇ ਨੇ, ਉਹ ਟਾਈਮ ਆਏਗਾ ਜਦੋਂ ਵਾਪਸ ਆਉਣਗੇ, ਇੱਥੇ ਇੰਡਸਟਰੀ ਲੱਗੇਗੀ, ਦੇਸ਼ ਖੁਸ਼ਹਾਲ ਹੋਏਗਾ।
ਤੁਹਾਨੂੰ ਦੇਖ ਕੇ ਹੋਰ ਵੀ ਲੋਕਾਂ ਨੂੰ ਇਹ ਲੱਗੇ ਜੀ ਇਸ ਪਾਏ ਵੀ ਅਸੀਂ ਨਾ ਫੂਕੀਏ। ਹੋਰ ਤੁਸੀਂ ਕਿਸੇ ਨੂੰ ਜਾਣਕਾਰੀ ਦਿੱਤੀ, ਕਿਤੇ ਗਾਈਡ ਕੀਤਾ? ਕਿੰਨੇ ਕੁ ਪਿੰਡਾਂ 'ਚ ਗਏ, ਕਿੱਥੇ ਕਿਸੇ ਜ਼ਿਲ੍ਹਿਆਂ 'ਚ ਗਏ?
ਜਦੋਂ ਬੰਦਾ ਤੁਰਦਾ ਘਰੋਂ ਤਾਂ ਉਹਨੂੰ ਅੱਗੇ ਅੱਗੇ ਰਸਤਾ ਮਿਲਦਾ ਜਾਂਦਾ ਹੈ। ਮੈਨੂੰ ਇਹ ਕਦੇ ਸੋਚਿਆ ਵੀ ਨਹੀਂ ਸੀ ਕਿ Punjab and Haryana High Court the chief justice justice Jasvir Singh, Supreme Court ਦਾ ਜੱਜ Adarsh Kumar Goyal, National Green Tribunal ਦੇ ਇੰਡੀਆ ਦੇ ਚੇਅਰਮੈਨ ਅਤੇ ਜਸਟਿਸ ਜਸਵੀਰ ਸਿੰਘ ਪੰਜਾਬ ਦਾ ਚੇਅਰਮੈਨ ਮੈਨੂੰ ਇਨਵਾਈਟ ਕਰਨਗੇ। ਉਹਨਾਂ ਨੇ ਮੇਰੇ ਭਾਸ਼ਣ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਸਕੂਲਾਂ 'ਚ ਕਰਵਾਏ ਤਾਂ ਕਿ ਬੱਚੇ ਆਪਦੇ ਮਾਂ ਪਿਓ ਨੂੰ ਅਵੇਅਰ ਕਰਨ। ਮੈਂ ਬਹੁਤ ਅਖਬਾਰਾਂ 'ਚ ਵੀ ਲਿਖਿਆ, ਟੈਲੀਵਿਜ਼ਨਾਂ 'ਤੇ ਵੀ ਬੋਲਿਆ, ਬਹੁਤ ਅਸਰ ਵੀ ਹੋਇਆ। ਮੈਨੂੰ ਜੇ ਕੋਈ ਕਿਸੇ ਦਾ ਫੋਨ ਵੀ ਆਉਂਦਾ, ਮੈਂ ਕਹਿੰਦਾ ਵੀ ਸੌ ਕੁ ਬੰਦਾ ਇਕੱਠਾ ਹੋ ਜਾਓ ਅਤੇ ਮੈਂ ਆ ਰਿਹਾ, ਮੇਰਾ ਬੇਟਾ ਵੀ ਇਸ ਕੰਮ 'ਚ ਅਮਰਿੰਦਰ ਸਿੰਘ ਲੱਗਿਆ ਹੋਇਆ। ਅਸੀਂ ਉੱਥੇ ਹੀ ਸੌ ਬੰਦਾ ਪਿੰਡ 'ਚ ਇਕੱਠਾ ਕਰਕੇ ਉਹਨਾਂ ਨੂੰ ਗਿਆਨ ਦਿੰਦੇ ਹਾਂ ਔਰ ਸਾਰੀਆਂ ਵਿਧੀਆਂ ਦੱਸਦੇ ਹਾਂ। ਅਸੀਂ ਕਹਿੰਦੇ ਹਾਂ ਵੀ ਸਾਡੇ ਮੁਤਾਬਕ ਇੱਕ ਕਿੱਲਾ ਹੀ ਕਰ ਲਓ, ਅਗਲੇ ਸਾਲ ਪਿੰਡ ਵਾਲਿਆਂ ਨੂੰ ਦਿਖਾਓ ਅਤੇ ਸਾਰੇ ਲੋਕ ਲੱਗ ਜਾਣਗੇ। ਅਸੀਂ ਪਿਆਰ ਨਾਲ, ਸਤਿਕਾਰ ਨਾਲ ਬਹੁਤ ਬੰਦਿਆਂ ਨੂੰ ਫੁਆਰਾ ਸਿਸਟਮ 'ਤੇ ਲਾਇਆ ਔਰ ਹੈਪੀ ਸੀਡਰ ਮੁਹੱਈਆ ਕਰਵਾਏ ਨੇ।
ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਤੋਂ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ P eighteen news ਦੇ ਨਾਲ।